ਪੂਜਣ ਯੋਗ ਠਹਿਰਾਊਂਗਾ। ਆ ਭੋਲੇ ਭਾਲੇ ਲੋਕਾਂ ਨੂੰ ਵੀ ਵੱਡੇ ਵਿਦਵਾਨ ਬਣਾਊਂਗਾ। ਉਹ ਕਲਮਾਂ ਵਾਲੇ, ਕਲਮਾਂ ਵੰਡਣ ਵਾਲੇ ਗੁਰੂ ਤੇ ਕ੍ਰਾਂਤੀਕਾਰੀ ਗੁਰੂ ਦਾ ਜਾਂ ਬੁਲੰਦ ਕੀਤਾ ਜੈਕਾਰਾ ਬੁਲਾਓ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਰਾ ਭਾਰਤ ਹੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਕੀਰਤਨ ਕਰ ਰਿਹਾ ਹੈ। ਅੱਜ ਕਵੀਸ਼ਰੀ ਜਥਾ ਵੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨਾਲ ਸੰਬੰਧਿਤ ਆਪਣੀ ਰਚਨਾ ਲੈ ਕੇ ਹਾਜ਼ਰ ਹੈ। ਦਰਸ਼ਨ ਸਿੰਘ ਗੁਰੂ, ਦਾਸ ਦਾ ਬੇਟਾ ਡਾਕਟਰ ਅਮਨਦੀਪ ਸਿੰਘ ਟੱਲੇਵਾਲੀਆ, ਦਾਸ ਪੂਰਨ ਸਿੰਘ ਟੱਲੇਵਾਲੀ ਦਾ ਕਵੀਸ਼ਰੀ ਜਥਾ ਹੈ ਇੰਜ ਬਿਆਨ ਕਰਦਾ ਵੇ।
ਜਦ ਲੋਕਾਂ ਤੋਂ ਜਿਉਣ ਦਾ ਖੋਹਦੇ ਸੀ ਅਧਿਕਾਰ, ਰੱਖਿਆ
ਰੱਖਿਆ ਕੀਤੀ ਗੁਰਾਂ ਨੇ ਸੀਸ ਆਪਣਾ ਵਾਰ।
ਕਿਰਪਾ ਰਾਮ ਦੱਤ ਮੱਟਣ ਨਿਵਾਸੀ ਲੈ ਕੇ ਵਫਦ ਨੂੰ ਆਇਆ, ਗੁਰੂ ਸਾਹਿਬ ਦੇ ਕੋਲ ਅਨੰਦਪੁਰ ਆ ਕੇ ਦਰਦ ਸੁਣਾਇਆ।
ਹੱਜ
ਨਹੀਂ ਕੋਈ ਜਿਉਣ ਦਾ ਸਾਡਾ, ਰਹੀਏ ਹੌਕੇ ਭਰਦੇ, ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਔਰੰਗਜ਼ੇਬ ਤਲਵਾਰ ਨਾ ਸਾਨੂੰ ਮੁਸਲਮਾਨ ਬਣਾਵੇ, ਨਾ ਸਾਡੀ ਫਰਿਆਦ ਕੋਈ ਸੁਣਦਾ, ਜਨਤਾ ਕਿੱਧਰ ਜਾਵੇ।
ਸਹਿਮੇ ਰਹਿੰਦੇ ਜ਼ਾਲਮ ਕੋਲੋਂ, ਪਲ ਪਲ ਰਹਿੰਦੇ ਮਰਦੇ, ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਜ਼ੁਲਮ ਨੂੰ ਕਰਨਾ ਜ਼ੁਲਮ ਨੂੰ ਸਹਿਣਾ, ਦੋਵੇਂ ਪਾਪ ਬਰਾਬਰ। ਸਭ ਨੂੰ ਯਾਦ ਜਿਉਣ ਦਾ ਹੱਕ ਹੈ, ਨਾ ਕੋਈ ਰਾਜਾ ਲਾਬਰ।
ਕਹਿਣ ਗੁਰੂ ਜੀ
ਪੰਡਤਾਂ ਤਾਈਂ ਕਿਉਂ ਜ਼ਾਲਮ ਤੋਂ ਡਰਦੇ, ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਜਾਓ ਸੁਨੇਹਾ ਦਿਓ ਰਾਜੇ ਨੂੰ, ਸਾਡਾ ਗੁਰੂ ਮਨਾ ਲੋ, ਅਸੀਂ ਸਲਾਮ ਕਬੂਲ ਕਰਾਂਗੇ, ਭਾਵੇਂ ਕਸਮ ਪਵਾ ਲੋ।
ਪੰਡਤਾਂ
ਪੰਡਤਾਂ ਦੇ ਚਿਹਰੇ ਸਨ ਖਿੜ ਗਏ, ਗੱਲ ਗੁਰੂ ਜਦੋਂ ਕਰਦੇ, ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਨਾ ਭੈ ਦੇਣਾ ਨਾ ਭੈ ਮੰਨਣਾ, ਕਹਿਣ ਗੁਰੂ ਜੀ ਖੜ ਕੇ, ਮੁਗਲਾਂ ਦੇ ਕਤਵਾਲ ਗੁਰੂ ਨੂੰ ਲੈ ਗਏ ਦਿੱਲੀ ਫੜ ਕੇ।
ਹੋਰਾਂ ਦੇ ਦੁੱਖ ਦਰਦ ਸੂਰਮੇ ਆਪਣੇ ਸਿਰ ਤੇ ਜਰਦੇ, ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਹੁਕਮ ਦਿੱਲੀ ਤੋਂ ਹੋਇਆ, ਕਰਿਓ ਕਰਾਮਾਤ ਕੋਈ ਭਾਰੀ, ਜਾਂ ਇਸਲਾਮ ਕਬੂਲ ਕਰੋ ਜਾਂ ਸਿਰ ਵਾਰਨ ਦੀ ਤਿਆਰੀ।
ਕਰਾਮਾਤ ਦਾ ਖੰਡਨ ਕੀਤਾ, ਨਹੀਂ ਮੌਤ ਤੋਂ ਡਰਦੇ। ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਮਤੀ ਦਾਸ ਤੇ ਸਤੀ ਦਾਸ ਜੀ, ਤੀਜਾ ਭਾਈ ਦਿਆਲਾ, ਝੱਲ ਤਸੀਹੇ ਪਾਈ ਸ਼ਹੀਦੀ, ਵੇਖ ਇਤਿਹਾਸ ਹਵਾਲਾ।
ਠੱਲ ਜ਼ੁਲਮ ਨੂੰ ਪਾਉਣ ਦੀ ਖਾਤਰ ਅੱਗ ਦਾ ਸਾਗਰ ਤਰਦੇ। ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਦੇ ਕੇ ਆਪਣਾ ਸੀਸ ਗੁਰਾਂ ਨੇ ਹਿੰਦੂ ਧਰਮ ਬਚਾਇਆ, ਡਰੇ ਨਹੀਂ ਉਹ ਮੌਤ ਦੇ ਕੋਲੋਂ, ਮੌਤ ਨੂੰ ਸਗੋਂ ਡਰਾਇਆ।
ਟੱਲੇਵਾਲੀਆ ਉਸ ਗੁਰੂ ਦੇ ਚਰਨਾਂ ਵਿੱਚ ਸਿਰ ਧਰਦੇ, ਹਾਂ ਬਈ ਚਰਨਾਂ ਵਿੱਚ ਸਿਰ ਧਰਦੇ। ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।